ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਵਿਸਕੋਸ ਜਾਰਜਟ ਦਾ ਸੂਟ ਰਹੇਗਾ। ਹੈਂਡ ਵਰਕ ਬਹੁਤ ਹੀ ਪਿਆਰਾ ਇਸ ਦੇ ਉੱਪਰ ਕੀਤਾ ਗਿਆ। ਬਾਟਮ ਜਿਹੜੀ ਹੋਏਗੀ ਇਸ ਦੇ ਨਾਲ ਪਲੇਨ ਰਹੇਗੀ, ਕਰੇਪ ਦੀ ਬਾਟਮ ਹੋਏਗੀ। ਪ੍ਰਾਈਸ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲ ਜਾਏਗਾ। 5 ਮੀਟਰ ਦੀ ਕੱਟ ਰਹੇਗੀ, ਹੈਂਡ ਐਮਬ੍ਰੋਇਡਰੀ ਕੀਤੀ ਗਈ ਇਸ ਦੇ ਉੱਪਰ ਵੀ। ਬਾਟਮ ਪਲੇਨ ਰਹੇਗੀ, ਦੁਪੱਟਾ ਇਸ ਦਾ ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਉੱਪਰ ਵਰਕ ਕੀਤਾ ਗਿਆ। ਅਗਲੇ ਜਿਹੜੇ ਸੂਟ ਆਉਂਦੇ ਨੇ, ਵੈਲਵਟ ਦੇ ਸੂਟ ਰਹਿਣਗੇ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਉੱਪਰ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਸੂਟਾਂ ਤੇ ਆਲ ਇੰਡੀਆ ਫ੍ਰੀ ਹੋਏਗੀ। ਅਗਲੇ ਜਿਹੜੇ ਸੂਟ ਹੋਣਗੇ, ਔਰਗੈਂਜ਼ਾ ਦਾ ਸੂਟ ਰਹੇਗਾ, ਹੈਂਡ ਵਰਕ ਕੀਤਾ ਗਿਆ, ਸ਼ਿਫੋਨ ਦਾ ਇਸ ਨਾਲ ਦੁਪੱਟਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਬਹੁਤ ਹੀ ਪਿਆਰੀ ਲੈਸ ਲਗਾਈ ਗਈ ਹੈ। ਬਾਟਮ ਸ਼ੈਟੋਨ ਦੀ ਰਹੇਗੀ, ਪਲੇਨ ਬਾਟਮ ਹੋਏਗੀ। ਪ੍ਰਾਈਸ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ, ਤੁਸੀਂ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ।